ਲਗਾਤਾਰ ਹੀ ਪੰਜਾਬ ਦੇ ਅੰਦਰ ਪੰਜਾਬ ਪੁਲਿਸ ਚੌਂਕੀਆਂ ਦੇ ਉੱਤੇ ਵੀ ਗ੍ਰਨੇਡ ਹਮਲੇ ਹੁੰਦੇ ਨਜ਼ਰ ਆ ਰਹੇ ਸੀ, ਜਿਹਦੇ ਵਿੱਚ ਪੰਜਾਬ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਕਈ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ। ਲੇਕਿਨ ਜੇ ਗੱਲ ਕੀਤੀ ਜਾਵੇ ਤਾਂ ਅੱਜ ਅੰਮ੍ਰਿਤਸਰ ਪੁਲਿਸ ਜ਼ਿਲ੍ਹੇ ਦੇ ਅੰਦਰ ਹਲਕਾ ਮਜੀਠਾ ਦੇ ਅੰਦਰ ਵੱਡੇ ਕਾਰੋਬਾਰੀ ਸਵਰਗੀ ਰਜਿੰਦਰ ਜੈਂਤੀਪੁਰੀਆ, ਜਿਨ੍ਹਾਂ ਦੇ ਘਰ ਦੇ ਅੰਦਰ ਹਮਲਾ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ, ਘਰ ਦੇ ਅੰਦਰੂਨੀ ਜਗ੍ਹਾ ਦੇ ਉੱਤੇ, ਜੋ ਉਹਨਾਂ ਦਾ ਜੱਦੀ ਘਰ ਹੈ, ਉੱਥੇ ਹਮਲਾ ਕੀਤਾ ਗਿਆ ਹੈ। ਇਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਤਿੰਨ ਨੌਜਵਾਨਾਂ ਦੇ ਵੱਲੋਂ ਘਰ ਦੇ ਮੁੱਖ ਗੇਟ ਦੇ ਬਾਹਰ ਆ ਕੇ ਅੰਦਰਲੇ ਪਾਸੇ ਇਹ ਧਮਾਕਾ ਖੇਜ ਸਮੱਗਰੀ ਸੁੱਟੀ ਜਾਂਦੀ ਹੈ, ਜਿਸ ਤੋਂ ਬਾਅਦ ਧਮਾਕਾ ਹੁੰਦਾ ਵੀ ਨਜ਼ਰ ਆਉਂਦਾ ਹੈ। ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਕਿਤੇ ਨਾ ਕਿਤੇ ਇੱਕ ਦਹਿਸ਼ਤ ਭਰਿਆ ਮਾਹੌਲ ਜਿਹੜਾ ਹੈ ਉਹ ਜ਼ਰੂਰ ਬਣਿਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵੱਡੇ ਕਾਰੋਬਾਰੀ ਸਵਰਗੀ ਰਜਿੰਦਰ ਸਿੰਘ ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਅੰਮ੍ਰਿਤਸਰ ਦੇ ਚੇਅਰਮੈਨ ਵੀ ਰਹਿ ਚੁੱਕੇ ਹਨ, ਉਹਨਾਂ ਦੇ ਘਰ ਦੇ ਉੱਤੇ ਹਮਲਾ ਹੋਇਆ ਹੈ। ਤੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਲੀਡਰ ਰਹਿ ਚੁੱਕੇ ਹਨ ਅਤੇ ਅੱਗੋਂ ਕਾਂਗਰਸ ਦੀ ਜੋ ਕਮਾਂਡ ਹੈ, ਇਸ ਗੱਲ ਕੀਤੀ ਜਾਵੇ ਬਟਾਲਾ ਹਲਕੇ ਦੀ, ਤਾਂ ਉਹਨਾਂ ਦੇ ਸਪੁੱਤਰ ਐਡਵੋਕੇਟ ਅਮਨਦੀਪ ਸਿੰਘ ਵੱਲੋਂ ਸੰਭਾਲੀ ਗਈ ਹੈ। ਪਰ ਜੇ ਗੱਲ ਕੀਤੀ ਜਾਵੇ ਤਾਂ ਅੱਜ ਇਸ ਜਗ੍ਹਾ ਦੇ ਉੱਤੇ ਧਮਾਕਾ ਖੇਜ਼ ਸਮੱਗਰੀ ਦੇ ਨਾਲ ਹਮਲਾ ਕੀਤਾ ਗਿਆ ਹੈ ਅਤੇ ਉਸ ਦੀ ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਉਹ ਸਾਹਮਣੇ ਆਈ ਹੈ। ਵੱਡਾ ਸਵਾਲ ਜਿਹੜਾ ਹੈ ਉਹ ਸੁਰੱਖਿਆ ਨੂੰ ਲੈ ਕੇ ਸਾਹਮਣੇ ਆ ਰਿਹਾ ਹੈ, ਕਿਉਂਕਿ ਲਗਾਤਾਰ ਹੀ ਪੰਜਾਬ ਦੇ ਅੰਦਰ ਪੰਜਾਬ ਪੁਲਿਸ ਦੀਆਂ ਪੁਲਿਸ ਚੌਂਕੀਆਂ ਉੱਤੇ ਵੀ ਧਮਾਕਾ ਖੇਜ਼ ਸਮੱਗਰੀਆਂ ਨਾਲ ਹਮਲਾ ਹੁੰਦਾ ਨਜ਼ਰ ਆਇਆ ਹੈ ਅਤੇ ਅੱਜ ਸਿਆਸੀ ਆਗੂਆਂ ਦੇ ਘਰਾਂ ਦੇ ਉੱਤੇ ਵੀ ਹਮਲੇ ਹੁੰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਹਨ ਰਜਿੰਦਰ ਜੈਂਤੀਪੁਰੀਆ ਦੇ ਘਰ ਦੀਆਂ, ਜਿੱਥੇ ਅੱਜ ਇਸ ਧਮਾਕਾ ਖੇਜ਼ ਸਮੱਗਰੀ ਨਾਲ ਹਮਲਾ ਕੀਤਾ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ ਵੱਡਾ ਸਵਾਲ ਇੱਕ ਸੁਰੱਖਿਆ ਉੱਤੇ ਖੜਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਅਗਰ ਪੁਲਿਸ ਚੌਂਕੀਆਂ ਉੱਤੇ ਹਮਲੇ ਹੋ ਰਹੇ ਹਨ, ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਸਿਆਸੀ ਆਗੂਆਂ ਦੇ ਘਰਾਂ ਉੱਤੇ ਵੀ ਹਮਲੇ ਹੁੰਦੇ ਨਜ਼ਰ ਆ ਰਹੇ ਹਨ, ਤਾਂ ਪੰਜਾਬ ਕਿੱਥੇ ਸੁਰੱਖਿਅਤ ਖੜਾ ਹੈ, ਉਸ ਨੂੰ ਲੈ ਕੇ ਇੱਕ ਵੱਡਾ ਸਵਾਲ ਉਹ ਸਾਹਮਣੇ ਨਜ਼ਰ ਆ ਰਿਹਾ ਹੈ। ਆਮ ਜਨਤਾ ਦੀ ਸੁਰੱਖਿਆ ਕਿੱਥੇ ਖੜੀ ਹੈ, ਉਸ ਨੂੰ ਲੈ ਕੇ ਵੀ ਵੱਡਾ ਸਵਾਲ ਇੱਕ ਖੜਾ ਨਜ਼ਰ ਆ ਰਿਹਾ ਹੈ। ਤਸਵੀਰਾਂ ਹਨ ਸਵਰਗੀ ਪੱਪੂ ਜੈਂਤੀਪੁਰੀਆ, ਜੋ ਕਿ ਵੱਡੇ ਕਾਰੋਬਾਰੀ ਹਨ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਵੀ ਰਹਿ ਚੁੱਕੇ ਹਨ, ਉਹਨਾਂ ਦੇ ਘਰ ਦੇ ਉੱਤੇ ਅੱਜ ਹਮਲਾ ਹੋਇਆ। ਤਸਵੀਰਾਂ ਉਸ ਘਰ ਦੀਆਂ ਹਨ ਜਿੱਥੇ ਇਸ ਵੇਲੇ ਪੁਲਿਸ ਕਰਮਚਾਰੀ ਵੀ ਖੜੇ ਨਜ਼ਰ ਆ ਰਹੇ ਹਨ, ਵੱਡੇ ਸਿਆਸੀ ਆਗੂ ਵੀ ਇੱਥੇ ਪਹੁੰਚ ਰਹੇ ਹਨ, ਪਰ ਦੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਇਹ ਹਮਲਾ ਹੋਇਆ ਹੈ, ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰ ਜੇ ਗੱਲ ਕੀਤੀ ਜਾਵੇ ਇਸ ਵੇਲੇ ਤਾਂ ਇੱਕ ਸੁਰੱਖਿਆ ਦੇ ਉੱਤੇ, ਪੰਜਾਬ ਦੀ ਸੁਰੱਖਿਆ ਦੇ ਉੱਤੇ ਇੱਕ ਵੱਡਾ ਸਵਾਲ ਖੜਾ ਨਜ਼ਰ ਆ ਰਿਹਾ ਹੈ। ਪੰਜਾਬ ਕਿਸ ਤਰਫ ਜਾਂਦਾ ਨਜ਼ਰ ਆ ਰਿਹਾ ਹੈ, ਉਸ ਤੋਂ ਸਹਿਜੇ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਲੱਗਦਾ ਹੈ ਕਿ ਚੁਰਾਸੀ ਦਾ ਦੌਰ ਫਿਰ ਦੁਬਾਰਾ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਤਰੀਕੇ ਨਾਲ ਇਸ ਹਮਲਿਆਂ ਨੂੰ ਦੇਖਿਆ ਜਾਵੇ, ਕਿਉਂਕਿ ਪੁਲਿਸ ਚੌਂਕੀਆਂ ਤੇ ਹਮਲੇ ਹੋ ਰਹੇ ਨੇ ਤੇ ਹੁਣ ਸਿਆਸੀ ਆਗੂਆਂ ਤੇ ਵੱਡੇ ਕਾਰੋਬਾਰੀਆਂ ਦੇ ਘਰ ਤੇ ਵੀ ਧਮਾਕਾ ਖੇਜ਼ ਸਮੱਗਰੀ ਨਾਲ ਹਮਲੇ ਹੁੰਦੇ ਨਜ਼ਰ ਆ ਰਹੇ ਹਨ। ਤਾਂ ਕਿਤੇ ਨਾ ਕਿਤੇ ਜ਼ਰੂਰ ਇਹ ਸੋਚਣਾ ਪਵੇਗਾ ਕਿ ਪੰਜਾਬ ਕਿਤੇ ਫਿਰ ਦੁਬਾਰਾ ਕਾਲੇ ਦੌਰ ਵੱਲ ਤੇ ਜਾਂਦਾ ਨਜ਼ਰ ਨਹੀਂ ਆ ਰਿਹਾ, ਫਿਰ ਦੁਬਾਰਾ ਚੁਰਾਸੀ ਵਾਲਾ ਦੌਰ ਤੇ ਨਹੀਂ ਸ਼ੁਰੂ ਹੋ ਰਿਹਾ, ਫਿਰ ਦੁਬਾਰਾ ਕਿਤੇ ਪੰਜਾਬ ਪੰਜਾਬੀਆਂ ਨੂੰ ਛੱਡ ਕੇ ਜਾਣਾ ਤਾਂ ਨਹੀਂ ਪਏਗਾ ਬਾਹਰ। ਇਹ ਸਵਾਲ ਇੱਕ ਵੱਡਾ ਖੜਾ ਨਜ਼ਰ ਆ ਰਿਹਾ ਤੇ ਸਾਡੀ ਜਿਹੜੀ ਆਜ਼ਾਦੀ ਹੈ ਉਸ ਦੇ ਉੱਤੇ ਵੀ ਸਵਾਲ ਖੜਾ ਨਜ਼ਰ ਆ ਰਿਹਾ ਹੈ ਕਿ ਸਾਡੇ ਪੰਜਾਬੀਆਂ ਦੀ ਆਜ਼ਾਦੀ, ਸਾਡੇ ਪੰਜਾਬੀਆਂ ਦੀ ਜੋ ਆਜ਼ਾਦ ਰਹਿਣ ਦੀ ਖਾਸੀਅਤ ਹੈ, ਉਸ ਦੇ ਉੱਤੇ ਵੱਡਾ ਇੱਕ ਸਵਾਲ ਖੜਾ ਨਜ਼ਰ ਆ ਰਿਹਾ ਕਿ ਸਾਡੀ ਆਜ਼ਾਦੀ ਕਿਸ ਪਾਸੇ ਜਾ ਰਹੀ ਹੈ, ਸਾਡੀ ਸੁਰੱਖਿਆ ਕਿਸ ਪਾਸੇ ਜਾ ਰਹੀ ਹੈ ਤੇ ਸਾਡਾ ਪੰਜਾਬ, ਸਾਡੀ ਪੰਜਾਬੀਅਤ ਕਿਸ ਪਾਸੇ ਜਾ ਨਜ਼ਰ ਆ ਰਹੀ ਹੈ ਜਾ ਰਹੀ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਕਰਮਚਾਰੀ ਵੀ ਇੱਥੇ ਪਹੁੰਚੇ ਹੋਏ ਹਨ। ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਅਧੀਨ ਇਹ ਕਸਬਾ ਪੈਂਦਾ ਹੈ, ਪਰ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਸੁਰੱਖਿਆ ਨੂੰ ਲੈ ਕੇ ਨਜ਼ਰ ਆ ਰਿਹਾ ਹੈ ਕਿ ਕਿੱਧਰਲੇ ਪਾਸੇ ਪੰਜਾਬ ਫਿਰ ਦੁਬਾਰਾ ਜਾ ਰਿਹਾ ਹੈ। ਸ਼ਾਇਦ ਲੱਗਦਾ ਹੈ ਕਿ ਚੁਰਾਸੀ ਦਾ ਦੌਰ ਫਿਰ ਦੁਬਾਰਾ ਸ਼ੁਰੂ ਹੋਣ ਜਾ ਰਿਹਾ ਹੈ ਜਾਂ ਫਿਰ ਸਾਡੇ ਪੰਜਾਬੀਆਂ ਦੀ ਆਜ਼ਾਦੀ ਜਿਹੜੀ ਹੈ ਉਹ ਦੁਬਾਰਾ ਖੁੱਸਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਲਓ ਕਿ ਅਮਨਦੀਪ, ਜੋ ਕਿ ਪੱਪੂ ਰਜਿੰਦਰਪੁਰੀਆ, ਰਜਿੰਦਰ ਸਿੰਘ ਜੈਂਤੀਪੁਰੀਆ ਦੇ ਜੋ ਪੁੱਤਰ ਹਨ, ਉਹ ਵੀ ਬਾਹਰ ਨਿਕਲਦੇ ਨਜ਼ਰ ਆ ਰਹੇ ਹਨ। ਗੱਲਬਾਤ ਕਰਨ ਦੀ ਜ਼ਰੂਰ ਉਹਨਾਂ ਨਾਲ ਕੋਸ਼ਿਸ਼ ਕਰਾਂਗੇ, ਅਗਰ ਉਹ ਸਾਡੇ ਨਾਲ ਗੱਲਬਾਤ ਕਰਨਾ ਚਾਹਣ ਕਿ ਕੀ ਹਾਲਾਤ ਹਨ। ਭਾਜੀ ਜੇ ਗੱਲ ਕੀਤੀ ਜਾਵੇ, ਭਾਜੀ ਭਾਜੀ ਜੇ ਗੱਲ ਕੀਤੀ ਜਾਵੇ, ਮੇਰੇ ਮੈਨੂੰ ਇੱਕ ਇੱਕੋ ਗੱਲ ਦਾ ਜਵਾਬ ਦੇ ਦਿਓ ਕਿ ਕਿਸ ਤਰੀਕੇ ਨਾਲ ਸੁਰੱਖਿਆ ਦੇਖਦੇ ਹੋ?
ਯਾਰ ਕਰਦਾ ਯਾਰ, ਮੈਂ ਕਰਦਾ।
ਭਾਜੀ, ਸੁਰੱਖਿਆ ਕਿਸ ਤਰੀਕੇ ਨਾਲ ਦੇਖਦੇ ਹੋ?
ਆ ਬਿਠਾਓ ਬੰਦੇ ਨੂੰ ਇੱਧਰ, ਡਰਾਈਵਰ ਬਿਠਾਓ।
ਭਾਜੀ, ਪੰਜਾਬ ਦੀ ਪੰਜਾਬ ਦੀ ਪੰਜਾਬ ਦੀ ਸੁਰੱਖਿਆ ਜੇ ਦੇਖਿਆ ਜਾਵੇ ਤਾਂ ਹਾਲਾਤਾਂ ਨੂੰ ਲੈ ਕੇ ਹਾਲੇ ਵੀ ਜਿਹੜੇ ਨੇ ਉਹ ਚਿੰਤਾਜਨਕ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਹਮਲਾ ਹੋਇਆ ਹੈ ਉਹ ਇੱਕ ਵੱਡਾ ਸਵਾਲ ਖੜਦਾ ਖੜਾ ਕਰਦਾ ਹੈ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ।
ਮੈਂ ਕਰਦਾ, ਇੱਕ ਮਿੰਟ ਕਰਦਾ। ਬਿਠਾਓ।
ਕਹਿ ਰਹੇ ਹਨ ਕਿ ਗੱਲਬਾਤ ਜ਼ਰੂਰ ਕਰਾਂਗੇ, ਪਰ ਹਾਲੇ ਹਾਲਾਤ ਜੋ ਨੇ ਉਹਨਾਂ ਹਾਲਾਤਾਂ ਨੂੰ ਅਗਰ ਦੇਖਿਆ ਜਾਵੇ ਤਾਂ ਹਰ ਕੋਈ ਚਿੰਤਕ ਨਜ਼ਰ ਆ ਰਿਹਾ ਹੈ ਪੰਜਾਬ ਦੇ ਇਹਨਾਂ ਹਾਲਾਤਾਂ ਨੂੰ ਲੈ ਕੇ। ਬਾਹਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੱਪੂ ਜੈਂਤੀਪੁਰੀਆ ਉਰਫ ਰਜਿੰਦਰ ਕੁਮਾਰ ਦੇ ਘਰ ਦੇ ਬਾਹਰ ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਕਿਸ ਤਰੀਕੇ ਨਾਲ ਦਿਖਾਈ ਦੇ ਰਹੇ ਨੇ, ਇਕੱਠੇ ਹੋਏ ਨੇ। ਪਰ ਇੱਕ ਵੱਡਾ ਸਵਾਲ ਜਿਹੜਾ ਤੁਹਾਨੂੰ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਪੰਜਾਬ ਦੀ ਸੁਰੱਖਿਆ ਕਿਸ ਪਾਸੇ ਜਾ ਰਹੀ ਹੈ, ਪੰਜਾਬ ਦੇ ਆਮ ਲੋਕਾਂ ਦੀ ਸੁਰੱਖਿਆ ਕਿਸ ਪਾਸੇ ਜਾ ਰਹੀ ਹੈ, ਪੰਜਾਬ ਦੀਆਂ ਪੁਲਿਸ ਚੌਂਕੀਆਂ ਦੀ ਸੁਰੱਖਿਆ ਕਿਸ ਪਾਸੇ ਜਾ ਰਹੀ ਹੈ, ਜਾਂ ਫਿਰ ਪੰਜਾਬ ਦੇ ਸਿਆਸੀ ਆਗੂਆਂ ਦੇ ਘਰਾਂ ਦੀ ਸੁਰੱਖਿਆ ਕਿਸ ਪਾਸੇ ਜਾ ਰਹੀ ਹੈ, ਇਸ ਦੇ ਉੱਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਨਜ਼ਰ ਆ ਰਿਹਾ।